ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਦੇਸ਼ ਦੇ ਲੋਕਤੰਤਰ ਤੇ ਜਿਹੜਾ ਬਹੁਤ ਵੱਡਾ ਪ੍ਰਹਾਰ ਕੀਤਾ ਸੀ ਮੋਦੀ, ਨਰਿੰਦਰ ਮੋਦੀ ਦੀ ਕੇਂਦਰ ਸਰਕਾਰ ਨੇ, ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਨੂੰ ਐਨ ਇਲੈਕਸ਼ਨਾਂ ਦੇ ਮੌਕੇ ਤੇ ਇੱਕ ਫਰਜ਼ੀ ਕੇਸ ਬਣਾ ਕੇ ਜੇਲ੍ਹ ਦੇ ਵਿੱਚ ਬੰਦ ਕੀਤਾ ਸੀ। ਮੈਂ ਸੁਪਰੀਮ ਕੋਰਟ ਦਾ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਨੂੰ ਜ਼ਮਾਨਤ ਦਿੱਤੀ ਹੈ ਔਰ ਉਹਨਾਂ ਦੇ ਇਸ ਫੈਸਲੇ ਨਾਲ ਸਾਡਾ ਸਾਡੀ ਨਿਆਂ ਪ੍ਰਣਾਲੀ ਵਿੱਚ, ਸਾਡੇ ਲੋਕਤੰਤਰ ਦੇ ਵਿੱਚ ਵਿਸ਼ਵਾਸ ਹੋਰ ਵੀ ਦ੍ਰਿੜ ਹੋਇਆ ਔਰ ਨਾਲ ਦੀ ਨਾਲ ਇਸ ਸਰਕਾਰ ਦਾ ਜਿਹੜਾ ਬਹੁਤ ਵੱਡੀ ਧੱਕੇਸ਼ਾਹੀ ਸੀ ਜਿਹੜੀ ਕੇਂਦਰ ਸਰਕਾਰ ਦੀ, ਉਹਦੇ ਮੂੰਹ ਤੇ ਇੱਕ ਕਰਾਰੀ ਚਪੇੜ ਵੀ ਹੈ। ਹੁਣ ਤੁਸੀਂ ਦੇਖਿਓ, ਦੇਸ਼ ਦੇ ਵਿੱਚ ਅਰਵਿੰਦ ਕੇਜਰੀਵਾਲ ਜਿਹੜੇ ਕਿ ਮੋਦੀ ਨੂੰ ਟੱਕਰ ਦੇ ਸਕਦੇ ਆ, ਉਹ ਦੇਸ਼ ਦੇ ਵਿੱਚ ਸੱਚ ਦਾ, ਇਮਾਨਦਾਰੀ ਦਾ ਪਰਚਮ ਦੇਸ਼ ਦੇ ਕੋਨੇ-ਕੋਨੇ 'ਚ ਲਹਿਰਾਉਣਗੇ ਤੇ ਇਸ ਮੋਦੀ ਨੂੰ ਚਲਦਾ ਕਰਨਗੇ, ਜਿਹੜਾ ਤੁਸੀਂ ਪਿਛਲੇ ਦੋ ਤਿੰਨ ਦਿਨਾਂ ਤੋਂ ਦੇਖ ਹੀ ਲਿਆ ਕਿ ਉਹ ਹਾਰ ਰਹੇ ਆ ਤੇ ਆਪਦਾ ਲੱਗ ਉਹਨਾਂ ਦੀ ਬਾਣੀ ਵੀ ਦੱਸ ਰਹੀ ਹੈ ਕਿ ਉਹ ਹਾਰ ਵੱਲ ਵਧ ਰਹੇ ਆ। ਸੋ ਮੋਦੀ ਆ ਤੁਸੀਂ ਜਾਣਾ ਹੋਊਗਾ ਔਰ ਇੱਕ ਇਮਾਨਦਾਰ ਸਰਕਾਰ ਦੇਸ਼ ਦੇ ਵਿੱਚ ਬਣੇਗੀ। ਇਹਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਦਾ ਬਹੁਤ ਵੱਡਾ ਹੱਥ ਹੋਏਗਾ। ਬਹੁਤ ਬਹੁਤ ਵਧਾਈ। ਔਰ ਚਾਰ ਵਜੇ ਕੋਟਕਪੂਰੇ ਢੋਡਾ ਚੌਂਕ ਦੇ ਵਿੱਚ ਇਸ ਖੁਸ਼ੀ ਦੇ ਵਿੱਚ, ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਨੂੰ ਜ਼ਮਾਨਤ ਮਿਲਣ ਦੀ ਖੁਸ਼ੀ ਦੇ ਵਿੱਚ ਲੱਡੂ ਵੰਡਣ ਦਾ ਪ੍ਰੋਗਰਾਮ ਰੱਖਿਆ। ਆਓ ਸਾਰੇ ਜਣ ਕੇ ਜਾਣੇ ਰਲ ਕੇ ਆਪਾਂ ਇਸ ਖੁਸ਼ੀ ਨੂੰ ਹੋਰ ਵਧਾਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਦੇਸ਼ ਦੇ ਲੋਕਤੰਤਰ ਤੇ ਜਿਹੜਾ ਬਹੁਤ ਵੱਡਾ ਪ੍ਰਹਾਰ ਕੀਤਾ ਸੀ ਮੋਦੀ, ਨਰਿੰਦਰ ਮੋਦੀ ਦੀ ਕੇਂਦਰ ਸਰਕਾਰ ਨੇ, ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਨੂੰ ਐਨ ਇਲੈਕਸ਼ਨਾਂ ਦੇ ਮੌਕੇ ਤੇ ਇੱਕ ਫਰਜ਼ੀ ਕੇਸ ਬਣਾ ਕੇ ਜੇਲ੍ਹ ਦੇ ਵਿੱਚ ਬੰਦ ਕੀਤਾ ਸੀ। ਮੈਂ ਸੁਪਰੀਮ ਕੋਰਟ ਦਾ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਨੂੰ ਜ਼ਮਾਨਤ ਦਿੱਤੀ ਹੈ ਔਰ ਉਹਨਾਂ ਦੇ ਇਸ ਫੈਸਲੇ ਨਾਲ ਸਾਡਾ ਸਾਡੀ ਨਿਆਂ ਪ੍ਰਣਾਲੀ ਵਿੱਚ, ਸਾਡੇ ਲੋਕਤੰਤਰ ਦੇ ਵਿੱਚ ਵਿਸ਼ਵਾਸ ਹੋਰ ਵੀ ਦ੍ਰਿੜ ਹੋਇਆ ਔਰ ਨਾਲ ਦੀ ਨਾਲ ਇਸ ਸਰਕਾਰ ਦਾ ਜਿਹੜਾ ਬਹੁਤ ਵੱਡੀ ਧੱਕੇਸ਼ਾਹੀ ਸੀ ਜਿਹੜੀ ਕੇਂਦਰ ਸਰਕਾਰ ਦੀ, ਉਹਦੇ ਮੂੰਹ ਤੇ ਇੱਕ ਕਰਾਰੀ ਚਪੇੜ ਵੀ ਹੈ। ਹੁਣ ਤੁਸੀਂ ਦੇਖਿਓ, ਦੇਸ਼ ਦੇ ਵਿੱਚ ਅਰਵਿੰਦ ਕੇਜਰੀਵਾਲ ਜਿਹੜੇ ਕਿ ਮੋਦੀ ਨੂੰ ਟੱਕਰ ਦੇ ਸਕਦੇ ਆ, ਉਹ ਦੇਸ਼ ਦੇ ਵਿੱਚ ਸੱਚ ਦਾ, ਇਮਾਨਦਾਰੀ ਦਾ ਪਰਚਮ ਦੇਸ਼ ਦੇ ਕੋਨੇ-ਕੋਨੇ 'ਚ ਲਹਿਰਾਉਣਗੇ ਤੇ ਇਸ ਮੋਦੀ ਨੂੰ ਚਲਦਾ ਕਰਨਗੇ, ਜਿਹੜਾ ਤੁਸੀਂ ਪਿਛਲੇ ਦੋ ਤਿੰਨ ਦਿਨਾਂ ਤੋਂ ਦੇਖ ਹੀ ਲਿਆ ਕਿ ਉਹ ਹਾਰ ਰਹੇ ਆ ਤੇ ਆਪਦਾ ਲੱਗ ਉਹਨਾਂ ਦੀ ਬਾਣੀ ਵੀ ਦੱਸ ਰਹੀ ਹੈ ਕਿ ਉਹ ਹਾਰ ਵੱਲ ਵਧ ਰਹੇ ਆ। ਸੋ ਮੋਦੀ ਆ ਤੁਸੀਂ ਜਾਣਾ ਹੋਊਗਾ ਔਰ ਇੱਕ ਇਮਾਨਦਾਰ ਸਰਕਾਰ ਦੇਸ਼ ਦੇ ਵਿੱਚ ਬਣੇਗੀ। ਇਹਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਦਾ ਬਹੁਤ ਵੱਡਾ ਹੱਥ ਹੋਏਗਾ। ਬਹੁਤ ਬਹੁਤ ਵਧਾਈ। ਔਰ ਚਾਰ ਵਜੇ ਕੋਟਕਪੂਰੇ ਢੋਡਾ ਚੌਂਕ ਦੇ ਵਿੱਚ ਇਸ ਖੁਸ਼ੀ ਦੇ ਵਿੱਚ, ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਨੂੰ ਜ਼ਮਾਨਤ ਮਿਲਣ ਦੀ ਖੁਸ਼ੀ ਦੇ ਵਿੱਚ ਲੱਡੂ ਵੰਡਣ ਦਾ ਪ੍ਰੋਗਰਾਮ ਰੱਖਿਆ। ਆਓ ਸਾਰੇ ਜਣ ਕੇ ਜਾਣੇ ਰਲ ਕੇ ਆਪਾਂ ਇਸ ਖੁਸ਼ੀ ਨੂੰ ਹੋਰ ਵਧਾਈਏ। ਬਹੁਤ ਬਹੁਤ ਧੰਨਵਾਦ।